ਰਾਜਾ ਭੀਮ ਚੰਦ ਕਹਿਲੂਰੀਆ ਆਪਣੇ ਪੁੱਤਰ ਦੀ ਸ਼ਾਦੀ ਤੋਂ ਵਿਹਲਾ ਹੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਦੋ ਹੱਥ ਕਰਨੇ ਚਾਹੁੰਦਾ, ਮਹਾਰਾਜ ਜੀ ਨੂੰ ਅਨੰਦਪੁਰ ਸਾਹਿਬ ਤੋਂ ਕੱਢਣਾ ਚਾਹੁੰਦਾ ਸੀ। ਮਹਾਰਾਜ ਦੇ ਸਾਹਮਣੇ ਰਾਜੇ ਭੀਮ ਚੰਦ ਦੀ ਪੇਸ਼ ਕੋਈ ਪੁੱਤਰ ਦੀ ਸ਼ਾਦੀ ਦਾ ਬਹਾਨਾ ਬਣਾ। ਹੁਣ ਅਜਮੇਰ ਚੰਦ ਦੀ ਸ਼ਾਦੀ ਹੋ ਚੁੱਕੀ ਹੈ ਤੇ ਬਾਈ ਧਾਰ ਦੇ ਪਹਾੜੀ ਰਾਜਿਆਂ ਨੇ ਸੋਚਿਆ ਭਈ ਜਿਹੜੀ ਸਾਡੀ ਬਰਾਤ ਉਤੋਂ ਦੀ ਵਲ ਕੇ ਗਈ ਆ ਨਾ, ਲੇਟ ਪਹੁੰਚੀ ਆ ਸਾਡੀ ਬਰਾਤ, ਇਹਦਾ ਬਹਾਨਾ ਬਣਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਾਂਦਿਆਂ ਡੇਰਾ ਲੁੱਟ ਲੈਣਾ ਚਾਹੀਦਾ। ਲੁੱਟ ਲੈਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਡੇਰਾ ਲੁੱਟ ਲੈਣਾ ਜਾਂ ਉਹਨਾਂ ਦੇ ਸਿੰਘਾਂ ਨੂੰ ਡਰਾ ਧਮਕਾ ਲੈਣਾ, ਇਹ ਗੁਰੂ ਨਾਨਕ ਸਾਹਿਬ ਦੇ ਘਰ ਨੂੰ ਕਦੇ ਵੀ ਗੱਲ ਮਨਜ਼ੂਰ ਨਹੀਂ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਸਿਧਾਂਤ ਦੇ ਤੌਰ ਤੇ ਬੜਾ ਵੱਡਾ ਪੈਗਾਮ ਸੰਸਾਰ ਦੇ ਪਲੇਟਫਾਰਮ ਤੇ ਰੱਖਦਿਆਂ ਕਹਿੰਦੇ ਨੇ, ਚੂੰ ਕਾਰ ਅੱਜ ਹਮਾਈ ਤੇ ਦਰ ਗੁਜ਼ਸ਼ਤ ਹਵਾਲ ਅਸ਼ਤ ਬੁਰਦਮ ਬਾ ਸ਼ਮਸ਼ੀਰੇ ਦਸਤ। ਜਦੋਂ ਦਲੀਲ ਅਪੀਲ ਵਕੀਲ ਤੋਂ ਗੱਲ ਲੰਘ ਜਾਏ, ਜਦੋਂ ਉਦੋਂ ਵੀ ਕੌਮ ਦਾ ਆਗੂ ਅੱਗੇ ਨਹੀਂ ਨਾ ਆਉਂਦਾ, ਉਹਨੂੰ ਕੌਮ ਦਾ ਲੀਡਰ ਨਹੀਂ ਆਖਿਆ ਜਾਂਦਾ, ਉਹਨੂੰ ਕੌਮ ਦਾ ਆਗੂ ਨਹੀਂ ਆਖਿਆ ਜਾਂਦਾ। ਮਹਾਰਾਜ ਨਹੀਂ ਸਨ ਚਾਹੁੰਦੇ ਵੀ ਬਾਈ ਧਾਰ ਦੇ ਪਹਾੜੀ ਰਾਜਿਆਂ ਨਾਲ ਲੜਾਈ ਕੀਤੀ ਜਾਵੇ, ਕਿਉਂਕਿ ਇਹਨਾਂ ਦੀ ਖਾਤਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਗਵਾਲੀਅਰ ਬੜਾ ਲੰਮਾ ਸਮਾਂ ਗੁਜ਼ਾਰਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕੁਰਬਾਨੀ ਦਿੱਤੀ, ਉਹਨਾਂ ਦੇ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ। ਸਤਿਗੁਰੂ ਨਹੀਂ ਸਨ ਚਾਹੁੰਦੇ ਬਈ ਇਹਨਾਂ ਬਾਈ ਧਾਰ ਦੇ ਪਹਾੜੀ ਰਾਜਿਆਂ ਦੇ ਬਰਖਲਾਫ ਲੜਾਈ ਲੜੀ ਜਾਵੇ। ਪਰ ਸਿਆਣੇ ਸੱਜਣ ਜਾਣਦੇ ਨੇ, ਜਦੋਂ ਢੋਲ ਗਲ ਵਿੱਚ ਪੈ ਜਾਏ ਨਾ, ਫਿਰ ਨਾ ਚਾਹੁੰਦਿਆਂ ਵੀ ਵਜਾਉਣਾ ਪੈਂਦਾ, ਨਾ ਚਾਹੁੰਦਿਆਂ। ਜਦੋਂ ਲੜਾਈ ਗਲ ਪੈ ਗਈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਲੜਾਈ ਲੜਨੀ ਪਈ। ਦੂਜੀ ਗੱਲ, ਚੌਦਾਂ ਜੰਗਾਂ ਪੌਣੇ ਬਤਾਲੀ ਵਰਿਆਂ ਵਿੱਚ ਮਹਾਰਾਜ ਜੀ ਨੇ ਲੜੀਆਂ। ਚੌਦਾਂ ਚੌਦਾਂ ਜੰਗਾਂ ਵਿੱਚੋਂ ਗਿਆਰਾਂ ਜੰਗਾਂ ਐਸੀਆਂ ਨੇ ਜਿਹੜੀਆਂ ਬਾਈ ਧਾਰ ਦੇ ਪਹਾੜੀ ਰਾਜਿਆਂ ਦੀ ਕਰਤੂਤ ਦੇ ਕਾਰਨ ਮਹਾਰਾਜ ਜੀ ਨੂੰ ਲੜਨੀਆਂ ਪਈਆਂ। ਬਦੋ ਬਦੀ ਸਤਿਗੁਰੂ ਨਹੀਂ ਸਨ ਚਾਹੁੰਦੇ ਭਈ ਇਹਨਾਂ ਦੇ ਬਰਖਲਾਫ ਲੜਿਆ ਜਾਵੇ। ਚੌਦਾਂ ਵਿੱਚੋਂ ਗਿਆਰਾਂ ਜੰਗਾਂ ਦੇ ਜਿਹੜੇ ਜ਼ਿੰਮੇਵਾਰ ਨੇ ਉਹ ਬਾਈ ਧਾਰ ਦੇ ਪਹਾੜੀ ਰਾਜੇ, ਬਾਈ ਧਾਰ ਦੇ ਪਹਾੜੀ ਰਾਜੇ ਭੀਮ ਚੰਦ ਨੇ ਆਪਣੇ ਨਾਲ ਉਹ ਦਾਸੀ, ਮਾਫ ਕਰਿਓ, ਦਾਮਲੇ ਪਿੰਡ ਦੇ ਪਠਾਨ ਗੰਢ ਲਏ। ਜਿੰਨੇ ਬਾਈ ਧਾਰ ਦੇ ਪਹਾੜੀ ਰਾਜੇ ਸਨ ਉਹ ਸਾਰੇ ਗੰਢ ਲਏ। ਜਿਹਦੇ ਘਰ ਮੁੰਡਾ ਵਿਆਹਿਆ ਸੀ ਫਤਿਹ ਸ਼ਾਹ ਕਲਵਾੜੀਏ, ਉਹਨੂੰ ਆਪਣੇ ਨਾਲ ਰਾਜੇ ਭੀਮ ਚੰਦ ਨੇ ਗੰਢ ਲਿਆ। ਬੜਾ ਵੱਡਾ ਫੌਜੀ ਦਸਤਾ ਲੈ ਕੇ ਕਲਗੀ ਵਾਲੇ ਗੁਰਦੇਵ ਸੱਚੇ ਪਾਤਸ਼ਾਹ ਮਹਾਰਾਜ ਦੇ ਚੜਾਈ ਕਰਨ ਦੀ ਇਹਨਾਂ ਨੇ ਤਿਆਰੀ ਕੀਤੀ। ਇੱਧਰ ਦੀਨ ਦਿਆਲ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੂਰਬੀਰ ਬਹਾਦਰਾਂ ਦੀ ਗਿਣਤੀ ਟੋਟਲ ਪੰਜ ਹਜ਼ਾਰ ਆ, ਪੰਜ ਹਜ਼ਾਰ। ਉਹਦੇ ਵਿੱਚ ਮਹਾਰਾਜ ਜੀ ਦੇ ਸਤਿਕਾਰਯੋਗ ਭੂਆ ਬੀਬੀ ਵੀਰੋ ਜੀ ਦੇ ਪੰਜੇ ਪੁੱਤਰ ਸੰਗੋ ਸ਼ਾਹ ਜਰਨੈਲ ਨੂੰ ਸੱਚੇ ਪਾਤਸ਼ਾਹ ਨੇ ਇਸ ਜੰਗ ਦੀ ਕਮਾਂਡ ਸੰਭਾਲ ਦਿੱਤੀ। ਸੰਗੋ ਸ਼ਾਹ, ਇਸ ਜੰਗ ਦੇ ਕਮਾਂਡਰ ਇਨ ਚੀਫ ਤੁਸੀਂ ਹੋਵੋਗੇ, ਤੁਹਾਡੀ ਅਗਵਾਈ ਦੇ ਹੇਠਾਂ ਜੰਗ ਭੰਗਾਣੀ ਜਿਹੜਾ ਉਹ ਲੜਿਆ ਜਾਵੇਗਾ। ਮਹਾਰਾਜ ਦੇ ਨਾਲ ਕਿਰਪਾਲ ਦਾਸ ਉਹ ਦਾਸੀ ਹੇਰਾਂ ਵਾਲਾ ਜਿਹਦਾ ਚੰਗਾ ਖੁੱਲਾ ਢਲਕਵਾਂ ਸਰੀਰ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਦੁਆਲੇ ਘੁੰਮਦਾ ਫਿਰਦਾ ਸੀ। ਮਹਾਰਾਜ ਕਹਿੰਦੇ, ਓਏ ਕਿਰਪਾਲ ਦਾਸਾ, ਤੇਰਾ ਸਰੀਰ ਬੜਾ ਭਾਰਾ ਹੈ, ਜੰਗ ਵਿੱਚ ਜਾ ਕੇ ਕੀ ਕਰੇਗਾ? ਕਹਿੰਦਾ, ਕਲਗੀਆਂ ਵਾਲਿਆ, ਤੇਰੀ ਨਜ਼ਰੇ ਰਹਿਮਤ ਹੋਵੇ, ਨਿੱਕੀ ਜਿਹੀ ਕੀੜੀ ਵੱਡੇ ਵੱਡੇ ਹਾਥੀਆਂ ਨੂੰ ਮਾਰ ਕੇ ਮਿੱਟੀ ਵਿੱਚ ਮਿਲਾ ਦਿੰਦੀ ਆ। ਜਿਹੜੀ ਮੈਂ ਦੇਸੀ ਸੰਮਾਂ ਦੀ ਮੜੀ ਮਤੈਂ ਰੱਖੀ ਆ ਨਾ ਮੋਢੇ ਤੇ, ਵੇਖਿਓ ਜਿਸ ਖਾਨ ਦੇ ਸਿਰ ਵਿੱਚ ਵੱਜੀ ਉਹਦਾ ਮਿੱਝ ਕੱਢ ਕੇ ਕਿਵੇਂ ਧਰਤੀ ਤੇ ਰੱਖਦਾ। ਮਹਾਰਾਜ ਨੇ ਥਾਪੜੀ ਦਿੱਤੀ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ। ਕਾਲੇ ਖਾਂ ਜਰਨੈਲ ਨੂੰ ਟੋਹਣ ਵਾਸਤੇ ਸਤਿਗੁਰਾਂ ਆਖਿਆ, ਕਾਲੇ ਖਾਂ, ਤੇਰੇ ਸਾਥੀ ਹਜ਼ਾਰ ਖਾਂ ਵਰਗੇ, ਨਜਾਤ ਖਾਂ ਵਰਗੇ ਭੱਜ ਗਏ, ਤੂੰ ਕਿਉਂ ਨਹੀਂ ਗਿਆ? ਕਹਿੰਦਾ, ਸੱਚੇ ਪਾਤਸ਼ਾਹ, ਬੇਈਮਾਨ ਬੰਦਿਆਂ ਨੂੰ ਇਸ ਧਰਤੀ ਤੇ ਕਿਤੇ ਥਾਂ ਨਹੀਂ, ਕਿਤੇ ਸਤਿਕਾਰ ਮਾਨ ਨਹੀਂ। ਤੁਸਾਂ ਉਸ ਵੇਲੇ ਸਾਡੀ ਬਾਂਹ ਫੜੀ ਸੀ ਜਦੋਂ ਰਾਜੇ ਸਾਨੂੰ ਔਰੰਗਜ਼ੇਬ ਨੇ ਆਪਣੇ ਦਰਬਾਰ ਵਿੱਚੋਂ ਕੱਢ ਦਿੱਤਾ। ਮਹਾਰਾਜ ਜਿਹੜਾ ਔਖੀ ਵੇਲੇ ਕਿਸੇ ਨੂੰ ਸ਼ਰਨ ਦੇਵੇ ਨਾ, ਉਹਦੇ ਤੋਂ ਜੇ ਜਾਨ ਕੁਰਬਾਨ ਕਰਨੀ ਪੈ ਜਾਏ ਤੇ ਬੜਾ ਸੌਦਾ ਸਵੱਲਾ ਹੈ। ਸੱਚੇ ਪਾਤਸ਼ਾਹ, ਤੁਹਾਡੀ ਖਾਤਰ ਜਾਨ ਨਿਛਾਵਰ ਕਰ ਦਿਆਂਗਾ, ਪਰ ਰਣ ਵਿੱਚੋਂ ਕਦੇ ਨਹੀਂ ਜਾਵਾਂਗਾ। ਸਤਿਕਾਰਯੋਗ ਸਾਧ ਸੰਗਤ, ਆਰੀਆਂ ਨੇ ਬਾਈ ਧਾਰ ਦੇ ਪਹਾੜੀ ਰਾਜਿਆਂ ਦੀਆਂ ਫੌਜਾਂ ਸੱਚੇ ਪਾਤਸ਼ਾਹ ਮਹਾਰਾਜ ਨੂੰ ਜਿੱਤ ਕਰਨ ਵਾਸਤੇ, ਜਿੱਤਣ ਵਾਸਤੇ, ਇਧਰ ਮਹਾਰਾਜ ਜੀ ਨੇ ਪਾਉਂਟਾ ਸਾਹਿਬ ਤੋਂ ਅੱਠ ਮੀਲ ਪਹਾੜੀ ਦੀ ਸਾਈਡ ਜਿਸ ਰਸਤੇ ਲੰਘ ਕੇ ਆਉਣਾ ਸੀ ਬਾਈ ਧਾਰ ਦੇ ਪਹਾੜੀ ਰਾਜਿਆਂ ਨੂੰ, ਪਹਾੜੀ ਮੰਨ ਲਈ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦੇ ਸੂਰਬੀਰ ਬਹਾਦਰਾਂ ਨੇ। ਰਾਜੇ ਭੀਮ ਚੰਦ ਨੂੰ ਸੀ I D ਵਾਲਿਆਂ ਨੇ ਦੱਸਿਆ, ਮਹਾਰਾਜ ਨਾਲ ਥੋੜੇ ਜਿਹੇ ਬੰਦੇ ਨੇ, ਕੋਈ ਕੁਣਕਾਂ ਖਾਣ ਵਾਲਾ, ਕੋਈ ਸੇਵੀਆਂ ਵੱਟਣ ਵਾਲਾ, ਕੋਈ ਦਾਲ ਬਣਾਉਣ ਵਾਲਾ, ਕੋਈ ਸਾਧ ਹੈ, ਕੋਈ ਸ਼ਰਦਾਈ ਛਕਣ ਵਾਲਾ, ਕੋਈ ਜੰਗੀ ਫੌਜ ਮਹਾਰਾਜ ਦੇ ਨਾਲ ਹੈ ਨਹੀਂ। ਸੁਣਿਆ ਰਾਜੇ ਭੀਮ ਚੰਦ ਨੇ, ਮਾਰੇ ਜੈ ਦੇਵਾਂ ਦੇ ਨਾਰੇ, ਖਲੋ ਕੇ ਆਪਣੇ ਜਰਨੈਲਾਂ ਦੇ ਸਾਹਮਣੇ ਕਹਿੰਦਾ, ਓਏ ਜਰਨੈਲੋ, ਰਾਜਪੂਤਾਨੇ ਦੀ ਸ਼ਾਨ ਬਰਕਰਾਰ ਰੱਖਣ ਵਾਸਤੇ ਜਾਨਾਂ ਤਲੀ ਤੇ ਧਰ ਕੇ ਸਾਧ ਦੇ ਡੇਰੇ ਤੇ ਟੁੱਟ ਕੇ ਪੈ ਗਏ।
ਬਾਈ ਤਾਰ ਦੇ ਰਾਜੇ ਇਕੱਠੇ ਭੀਮ ਚੰਦ ਨੇ ਕਰ ਲਏ, ਆਖਣ ਲੱਗਾ ਇਹ ਤੂੰ ਪਿੱਛੇ ਵੱਧ ਬਹੁਤ ਨੇ ਜੱਲੇ।
ਓ ਜੰਜ ਤੋਂ ਨਾ ਅਣਖੀ ਸ਼ੇਰੋ, ਰਾਹ ਬਖਸ਼ਦੀ ਪਾਲੋ, ਰਾਜਪੂਤ ਰਣਵੀਰ ਦਲੇਰੋ, ਵੱਡਿਆਂ ਦੀ ਲੱਜ ਪਾਲੋ।
ਬਾਈ ਧਾਰ ਦੇ ਰਾਜੇ ਇਕੱਠੇ ਭੀਮ ਚੰਦ ਨੇ ਕਰ ਲਏ, ਆਖਣ ਲੱਗਾ ਇਹ ਤੂੰ ਪਿੱਛੇ ਵੱਧ ਬਹੁਤ ਨੇ ਜੱਲੇ।
ਓ ਜੰਜ ਤੋਂ ਨਾ ਅਣਖੀ ਸ਼ੇਰੋ, ਰਾਹ ਬਹਿਸ਼ਤੀ ਪਾਲੋ, ਰਾਜਪੂਤ ਰਣਵੀਰ ਦਲੇਰੋ, ਵੱਡਿਆਂ ਦੀ ਲੱਜ ਪਾਲੋ।
ਰਾਜਿਆਂ ਦੇ ਨਾਲ ਰਣ ਵਿੱਚ ਲੜਨਾ ਤਾਕਤ ਨਹੀਂ ਫਕੀਰਾਂ, ਰਾਜਿਆਂ ਦੇ ਨਾਲ ਰਣ ਵਿੱਚ ਤਾਕਤ ਨਹੀਂ ਫਕੀਰਾਂ, ਤੇਗਾਂ ਦੇ ਨਾਲ ਹੋਲੀ ਖੇਡੋ, ਬਦਲ ਦਿਓ ਤਕਦੀਰਾਂ।
ਆਓ ਜੇ ਸੋਨਾ ਦੀ ਭੱਠੀ ਪਾ ਕੇ ਦਿਲ ਲੋਹੇ ਨੂੰ ਢਾਲੋ, ਰਾਜਪੂਤ ਰਣਵੀਰ ਦਲੇਰੋ, ਵੱਡਿਆਂ ਦੀ ਲੱਜ ਪਾਲੋ।
ਉਹ ਸਾਥੋਂ ਜਿਸ ਜ਼ਮੀਨਾਂ ਲਈਆਂ, ਸਾਥੋਂ ਜਿਸ ਜ਼ਮੀਨਾਂ ਲਈਆਂ, ਬੈਠਾ ਹੋ ਗਿਰਵਾਣਾ, ਉਹਨੂੰ ਪਤਾ ਵੀ ਮਹਿੰਗਾ ਪਊਗਾ ਸਾਡੇ ਨਾਲ ਮੱਥਾ ਲਾਣਾ।
ਆਓ ਸੁਣੋ ਸ਼ੇਰ ਰਾਜਪੂਤੀ ਜਣਿਓ, ਸੁਣੋ ਸ਼ੇਰ ਰਾਜਪੂਤੀ ਜਣਿਓ, ਵੈਰੀ ਵਾਸਤੇ ਢਾਲੋ, ਰਾਜਪੂਤ ਰਣਵੀਰ ਦਲੇਰੋ, ਵੱਡਿਆਂ ਦੀ ਲੱਜ ਪਾਲੋ।
ਉਹ ਕਾਇਰਾਂ ਨਾਲੋਂ ਲੱਖਾਂ ਦਰਜੇ ਪਈ, ਕਾਇਰਾਂ ਨਾਲੋਂ ਲੱਖਾਂ ਦਰਜੇ ਚੰਗਾ ਅਣਖੀ ਮਰਨਾ, ਕਿਉਂਕਿ ਸਾਡੇ ਵੱਡਿਆਂ ਦੱਸਿਆ ਨਾਚ ਤੇਗ ਤੇ ਕਰਨਾ।
ਓ ਛੱਡ ਅਨੰਦਪੁਰ ਨਸ ਜਾਵਣੀਏ, ਐਸੇ ਹੱਥ ਵਖਾਲੋ, ਰਾਜਪੂਤ ਰਣਵੀਰ ਦਲੇਰੋ, ਵੱਡਿਆਂ ਦੀ ਲੱਜ ਪਾਲੋ।
ਉਹ ਰਾਜਧਾਨੀ ਸਾਡੀ ਵਿੱਚ ਰਹਿਣਾ ਤੇ ਸਾਨੂੰ ਘੂਰ ਡਰਾਉਣਾ, ਰਾਜਧਾਨੀ ਸਾਡੀ ਵਿੱਚ ਰਹਿਣਾ, ਸਾਨੂੰ ਘੂਰ ਡਰਾਉਣਾ। ਚੰਦ ਦਿਨਾਂ ਦਾ ਯੂਸਫ ਵਰਗਾ ਜੱਗ ਹੁਸਨ ਪਰਾਉਣਾ।
ਆ ਹੋਣੀ ਵਰਗੀ ਤਾਕਤ ਨੂੰ ਵੀ ਯੋਧੇ ਬਣ ਕੇ ਟਾਲੋ, ਰਾਜਪੂਤ ਰਣਵੀਰ ਦਲੇਰੋ, ਵੱਡਿਆਂ ਦੀ ਲੱਜ ਪਾਲੋ।
ਉਹ ਰਾਜਪੂਤਾਂ ਦੀ ਅਣਖੀ ਕਿਤਾਬ ਦਾ ਪਹਿਲਾ ਵਰਕਾ ਫੋਲੋ, ਰਣ ਤੱਤੇ ਵਿੱਚ ਜਾ ਕੇ ਚੰਗੀ ਜੈ ਦੇਵਾਂ ਦੀ ਬੋਲੋ।
ਆ ਸੁੰਦਰ ਬਾਜ ਪ੍ਰਸ਼ਾਦੀ ਹਾਥੀ, ਸੁੰਦਰ ਬਾਜ ਪ੍ਰਸ਼ਾਦੀ ਹਾਥੀ, ਹੱਥੋਂ ਹੱਥ ਸੰਭਾਲੋ, ਰਾਜਪੂਤ ਰਣਵੀਰ ਦਲੇਰੋ, ਵੱਡਿਆਂ ਦੀ ਲੱਜ ਪਾਲੋ।
ਉਹ ਦਸਮ ਗੁਰੂ ਨਾਲ ਲੜਨ ਵਾਸਤੇ, ਦਸਮ ਗੁਰੂ ਨਾਲ ਲੜਨ ਵਾਸਤੇ ਮਿੱਥ ਲਈ ਚੌਥੀ ਢਾਵੀਂ, ਗੁਰਮੁਖ ਮਸਤ ਗੰਗਾਰਨ ਰਲ ਕੇ ਲੜਨਾ ਜੰਗ ਭੰਗਾਵੀਂ।
ਆ ਜੋਗੀ ਕਹਿੰਦਾ ਬਦਲ ਬਦਲ ਕੇ, ਜੋਗੀ ਕਹਿੰਦਾ ਬਦਲ ਬਦਲ ਕੇ, ਆਓ ਛੰਦਾਂ ਦੀ ਚਾਲੋ, ਰਾਜਪੂਤ ਰਣਵੀਰ ਦਲੇਰੋ, ਵੱਡਿਆਂ ਦੀ ਲੱਜ ਪਾਲੋ।